ਕੀ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਕਾਂਗਰਸ ਪਾਰਟੀ ਉਮੀਦਵਾਰ ਦੇ ਤੌਰ ਦੇ ਉੱਤੇ ਮੈਦਾਨ ਦੇ ਵਿੱਚ ਉਤਾਰਦੀ ਹੈ ਤਾਂ ਪਟਿਆਲਾ ਸੀਟ ਦੇ ਉੱਤੇ ਕਿਹੋ ਜਿਹੇ ਸਿਆਸੀ ਸਮੀਕਰਨ ਰਹਿਣਗੇ? ਤੇ ਚੀਲਾ ਸਾਹਿਬ, ਕੀ ਲੱਗਦਾ ਹੈ ਕਿ ਜਿਵੇਂ ਪਟਿਆਲਾ ਸੀਟ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਨੂੰ ਉੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ ਤੇ ਦੂਜੇ ਪਾਸੇ ਹੁਣ ਡਾਕਟਰ ਧਰਮਵੀਰ ਗਾਂਧੀ ਬੀਤੇ ਦਿਨੀ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਵੱਲੋਂ ਅੱਜ ਰਾਹੁਲ ਗਾਂਧੀ ਹੋਰਾਂ ਦੇ ਨਾਲ ਜਾਂ ਫਿਰ ਜਿਹੜੇ ਕੌਮੀ ਪ੍ਰਧਾਨ ਨੇ ਮਲਿਕ ਅਰਜੁਨ ਖੜਗੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਮਨਦੀਪ ਜੀ, ਇਸ ਵਿੱਚ ਤਾਂ ਕੋਈ ਦੋ ਰਾਵਾਂ ਹੀ ਨਹੀਂ ਕਿ ਡਾਕਟਰ ਧਰਮਵੀਰ ਗਾਂਧੀ ਉਮੀਦਵਾਰ ਨਾ ਹੋਣ।
ਜੀ।
ਕਾਂਗਰਸ ਪਾਰਟੀ ਵੱਲੋਂ ਜਿਹੜੇ ਇੱਥੋਂ ਖਾਸ ਕਰਕੇ ਹਰਦਿਆਲ ਸਿੰਘ ਕੰਬੋਜ ਨੇ, ਉਹਨਾਂ ਨੇ ਕਾਫੀ ਸਰਗਰਮੀਆਂ ਆਰੰਭਤੀਆਂ ਸੀ।
ਜੀ।
ਸਾਰੇ ਦੇ ਸਾਰੇ ਨੌ ਜਿਹੜੇ ਵਿਧਾਨ ਸਭਾ ਹਲਕੇ ਨੇ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਪੈਂਦੇ ਨੇ, ਪਰ ਪਿਛਲੇ ਦੋ ਜਾਂ ਤਿੰਨ ਦਿਨਾਂ ਵਿੱਚ ਇਹ ਸਾਰਾ ਘਟਨਾਕ੍ਰਮ ਜਿਸ ਤੇਜ਼ੀ ਨਾਲ ਬਦਲਿਆ, ਡਾਕਟਰ ਧਰਮਵੀਰ ਗਾਂਧੀ ਜਿਵੇਂ ਕਾਂਗਰਸ ਵਿੱਚ ਸ਼ਾਮਲ ਹੋਏ, ਉਸ ਤੋਂ ਇਹ ਤਾਂ ਪੱਕਾ ਹੀ ਹੈ ਕਿ ਉਹ ਸਿਰਫ ਚੋਣ ਲੜਨ ਲਈ ਹੀ ਆਏ ਨੇ, ਕਿਉਂਕਿ ਜੇ ਉਹਨਾਂ ਨੇ ਚੋਣ ਨਾ ਲੜਨੀ ਹੁੰਦੀ ਤਾਂ ਕਾਂਗਰਸ ਦਾ ਹਮਾਇਤ ਕਰਨੀ ਹੁੰਦੀ ਤਾਂ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਿਨਾਂ ਵੀ ਉਹ ਕਰ ਸਕਦੇ ਸੀ, ਕਿਉਂਕਿ ਉਹਨਾਂ ਨੇ ਆਪਣੀ ਜਿਹੜੀ ਇੱਕ ਨਵੀਂ ਵੱਖਰੀ ਪਾਰਟੀ, ਨਵਾਂ ਪੰਜਾਬ ਪਾਰਟੀ ਵੀ ਬਣਾਈ ਹੋਈ ਸੀ, ਉਹਦੇ ਨਾਲ ਉਹ ਸਰਗਰਮੀਆਂ ਚਲਾ ਹੀ ਰਹੇ ਸੀ।
ਹੂੰ। ਜੀ। ਹੂੰ। ਹੂੰ। ਬਿਲਕੁਲ। ਹੂੰ। ਹੂੰ। ਜੀ।
ਦੇਖਣ ਵਾਲੀ ਗੱਲ ਇਹ ਹੈ ਮਨਦੀਪ ਜੀ ਵੀ ਕੀ ਡਾਕਟਰ ਧਰਮਵੀਰ ਗਾਂਧੀ ਸਾਰੇ ਕਾਂਗਰਸੀਆਂ ਨੂੰ ਨਾਲ ਲੈ ਕੇ ਚੱਲਣ ਵਿੱਚ ਸਫਲ ਹੋ ਜਾਣਗੇ?
ਜੀ। ਹੂੰ, ਬਿਲਕੁਲ।
ਦੇਖੋ, ਕੱਲ੍ਹ ਵੀ ਜਿਹੜੇ ਘਨੌਰ ਹਲਕੇ ਦੇ ਸਾਬਕਾ ਵਿਧਾਇਕ ਨੇ ਮਦਨ ਲਾਲ ਜਲਾਲਪੁਰ, ਉਹਨਾਂ ਦੇ ਘਰੇ ਮੀਟਿੰਗ ਹੋਈ, ਜਿਹਦੇ 'ਚ ਪੰਜ ਜਿਹੜੇ ਹੈਗੇ ਨੇ ਹਲਕਾ ਇੰਚਾਰਜ, ਉਹਨਾਂ ਨੇ ਸ਼ਮੂਲੀਅਤ ਕੀਤੀ ਉਸ ਮੀਟਿੰਗ ਵਿੱਚ।
ਜੀ।
ਇਹ ਵੀ ਕਿਹਾ ਜਾ ਰਿਹਾ ਵੀ ਜਿਹੜੇ ਨਾਭਾ ਤੋਂ ਸਾਬਕਾ ਵਿਧਾਇਕ, ਸਾਬਕਾ ਮੰਤਰੀ ਅੱਜ ਕੱਲ੍ਹ ਜੇਲ੍ਹ ਕੱਟ ਰਹੇ ਨੇ, ਉਹ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਜਿਹੜੇ ਉਹਨਾਂ ਤੇ ਦੋਸ਼ ਚੱਲ ਰਹੇ ਨੇ ਤੇ ਭ੍ਰਿਸ਼ਟਾਚਾਰ ਦੇ, ਸਾਧੂ ਸਿੰਘ ਧਰਮਸੋਤ, ਉਹਨਾਂ ਦੀ ਵੀ ਇਹਨਾਂ ਪੰਜਾਂ ਦੇ ਨਾਲ ਹਮਾਇਤ ਹਾਸਲ ਸੀ।
ਹੂੰ। ਜੀ।
ਮਸਲਾ ਭਾਵੇਂ ਉਹ ਸਿੱਧੇ ਤੌਰ ਤੇ ਉਹਨਾਂ ਨੇ ਗੱਲ ਨਹੀਂ ਕੀਤੀ, ਜਾਂ ਇਹ ਕਹਿ ਲਓ ਵੀ ਸਿੱਧੇ ਤੌਰ ਤੇ ਉਹਨਾਂ ਨੇ ਡਾਕਟਰ ਗਾਂਧੀ ਦਾ ਵਿਰੋਧ ਨਹੀਂ ਕੀਤਾ, ਪਰ ਅਸਿੱਧੇ ਤੌਰ ਤੇ ਉਹਨਾਂ ਨੇ ਜ਼ਰੂਰ ਆਪਣੀ ਆਵਾਜ਼ ਉਠਾਈ ਹੈ ਕਿ ਟਕਸਾਲੀ ਕਾਂਗਰਸੀ ਨੂੰ ਟਿਕਟ ਦਿੱਤਾ ਜਾਵੇ।
ਜੀ। ਹੂੰ।
ਜਿਹੜੇ ਉਮੀਦਵਾਰ ਹੋਣਗੇ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ, ਕੀ ਉਹ ਟਕਸਾਲੀ ਜਿਹੜੇ ਵਰਕਰ ਨੇ ਕਾਂਗਰਸ ਦੇ, ਕੀ ਉਹਨਾਂ ਨੂੰ ਟਕਸਾਲੀ ਉਮੀਦਵਾਰ ਮੰਨਣ ਲਈ ਤਿਆਰ ਹੋਣਗੇ? ਹਰਦਿਆਲ ਸਿੰਘ ਕੰਬੋਜ ਖਾਸ ਕਰਕੇ ਜਿਹੜੇ ਕੱਲ੍ਹ ਇਕੱਠੇ ਹੋਏ ਸੀ, ਉਹਨਾਂ 'ਚ ਪ੍ਰਮੁੱਖ ਦਾਅਵੇਦਾਰ ਵੀ ਸੀ, ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਾਰਟੀ ਹਾਈ ਕਮਾਂਡ ਨੇ ਹਰਦਿਆਲ ਸਿੰਘ ਕੰਬੋਜ ਨੂੰ ਬਕਾਇਦਾ ਕਿਹਾ ਹੋਇਆ ਸੀ ਕਿ ਤੁਸੀਂ ਤਿਆਰੀਆਂ ਕਰੋ, ਤੇ ਉਹ ਲਗਭਗ ਪਿਛਲੇ ਇੱਕ ਮਹੀਨੇ ਤੋਂ ਸਾਰੇ ਦੇ ਸਾਰੇ ਨੌ ਹਲਕਿਆਂ 'ਚ ਆਪਣੀਆਂ ਤਿਆਰੀਆਂ ਕਰ ਰਹੇ ਸੀ।
ਬਿਲਕੁਲ ਜੀ।
ਤੇ ਉਂਝ ਵੀ ਮਨਦੀਪ ਜੀ, ਜਿਹੜਾ ਪਟਿਆਲਾ ਲੋਕ ਸਭਾ ਹਲਕਾ ਹੈ, ਇਹਦੇ 'ਚ ਬਹੁਤ ਵੱਡੀ ਜਿਹੜੀ ਗਿਣਤੀ ਹੈ ਕੰਬੋਜ ਭਾਈਚਾਰੇ ਦੀ ਹੈ। ਡਾਕਟਰ ਗਾਂਧੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਬੰਦੇ ਕੀ ਡਾਕਟਰ ਧਰਮਵੀਰ ਗਾਂਧੀ ਨੂੰ ਪੂਰੀ ਤਰ੍ਹਾਂ ਆਪਣੇ ਸਮਰਥਕਾਂ ਨਾਲ, ਆਪਣੇ ਵੋਟਰਾਂ ਦੇ ਨਾਲ, ਭਾਵੇਂ ਆਪ ਤਾਂ ਚੱਲਣਗੇ ਹੀ ਕਿਉਂਕਿ ਪਾਰਟੀ ਦੇ ਹਲਕਾ ਇੰਚਾਰਜ ਨੇ, ਪਰ ਕੀ ਉਹ ਸਾਰਿਆਂ ਦੀ ਵੋਟ ਡਾਕਟਰ ਧਰਮਵੀਰ ਗਾਂਧੀ ਨੂੰ ਪਵਾ ਦੇਣਗੇ?
ਹੂੰ। ਮਹਾਰਾਣੀ ਪ੍ਰਨੀਤ ਕੌਰ ਹੋਰੀ ਜਿਹੜੇ ਉਮੀਦਵਾਰ ਨੇ ਬੀਜੇਪੀ ਦੇ, ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ? ਕਿਉਂਕਿ ਜਿਹੜੇ ਇਹ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕਿਸੇ ਵੇਲੇ ਇਹ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਦੇ ਖਾਸ ਸੀ।
ਜਿਹੜੇ ਹਲਕਾ ਇੰਚਾਰਜ ਜਿਨ੍ਹਾਂ ਨੇ ਕੱਲ ਮੀਟਿੰਗ ਕੀਤੀ ਹੈ, ਬਿਲਕੁਲ ਇਹ ਇਹਨਾਂ ਨੂੰ ਮੰਨਿਆ ਜਾ ਰਿਹਾ ਸੀ ਜਦੋਂ ਪਿਛਲੀ ਸਰਕਾਰ ਵੇਲੇ ਵੀ ਇਹ ਸਾਰੇ ਮਹਾਰਾਣੀ ਪ੍ਰਨੀਤ ਕੌਰ ਅਤੇ ਕੈਪਟਨ ਅਮਰਿੰਦਰ ਦੇ ਖੇਮੇ ਦੇ ਵਿਧਾਇਕ ਨੇ ਸਾਰੇ।
ਹੂੰ ਹੂੰ ਪੰਜਾਬ ਦੀ ਸਿਆਸਤ ਦੇ ਵਿੱਚ ਜਿਉਂ-ਜਿਉਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਉਸੇ ਤਰ੍ਹਾਂ ਹੀ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਭਖਦੀ ਜਾ ਰਹੀ ਹੈ, ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਚੁੱਕੀ ਹੈ। ਤੇ ਹੁਣ ਪਟਿਆਲਾ ਸੀਟ ਦੇ ਉੱਤੇ ਜੇਕਰ ਗੱਲ ਕਰ ਲਈਏ ਤਾਂ ਕਾਂਗਰਸ ਦੇ ਵਿੱਚ ਬੀਤੇ ਦਿਨੀ ਧਰਮਵੀਰ ਗਾਂਧੀ, ਜੋ ਕਿ ਸਾਬਕਾ ਲੋਕ ਸਭਾ ਮੈਂਬਰ ਨੇ ਪਟਿਆਲਾ ਤੋਂ, ਉਹ ਸ਼ਾਮਲ ਹੋਏ ਨੇ। ਕਿਹਾ ਜਾ ਰਿਹਾ ਕਿ ਉਹ ਕਾਂਗਰਸ ਦੇ ਸਭ ਤੋਂ ਪ੍ਰਮੁੱਖ ਜਿਹੜੀ ਟਿਕਟ ਦੇ ਦਾਅਵੇਦਾਰ ਨੇ, ਕਾਂਗਰਸ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਜੋ ਕਾਂਗਰਸ ਦੀ ਸਥਿਤੀ ਬਣੀ ਹੋਈ ਹੈ ਤੇ ਦੂਜੇ ਪਾਸੇ ਪਟਿਆਲਾ ਸੀਟ ਦੇ ਉੱਤੇ ਗੱਲਬਾਤ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਕਾਂਗਰਸ ਪਾਰਟੀ ਉਮੀਦਵਾਰ ਦੇ ਤੌਰ ਦੇ ਉੱਤੇ ਮੈਦਾਨ ਦੇ ਵਿੱਚ ਉਤਾਰਦੀ ਹੈ ਤਾਂ ਪਟਿਆਲਾ ਸੀਟ ਦੇ ਉੱਤੇ ਕਿਹੋ ਜਿਹੇ ਸਿਆਸੀ ਸਮੀਕਰਨ ਰਹਿਣਗੇ। ਸਾਡੇ ਨਾਲ ਜੁੜ ਚੁੱਕੇ ਨੇ ਪੰਜਾਬ ਦੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਨਾਲ ਜੋੜ ਲਈਏ, ਫਿਰ ਕਰਦੇ ਹਾਂ ਇਸ ਸੀਟ ਦੇ ਉੱਤੇ ਅਹਿਮ ਚਰਚਾ। ਚੀਲਾ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ puadh tv punjab ਦੇ ਉੱਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ, ਤੁਸੀਂ ਮੈਨੂੰ puadh tv punjab ਲਈ ਜੋੜਿਆ ਹੈ। ਤੁਹਾਡਾ ਸਾਰਿਆਂ ਦਾ, ਜਿਹੜੇ ਸੁਣਨ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਸਵਾਗਤ।
ਜੀ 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 ਸ਼ੁਕਰੀਆ। ਤੇ ਚੀਲਾ ਸਾਹਿਬ, ਕੀ ਲੱਗਦਾ ਹੈ ਕਿ ਜਿਵੇਂ ਪਟਿਆਲਾ ਸੀਟ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਨੂੰ ਉੱਥੋਂ ਉਮੀਦਵਾਰ ਐਲਾਨ ਦਿੱਤਾ ਗਿਆ ਤੇ ਦੂਜੇ ਪਾਸੇ ਹੁਣ ਡਾਕਟਰ ਧਰਮਵੀਰ ਗਾਂਧੀ ਬੀਤੇ ਦਿਨ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਵੱਲੋਂ ਅੱਜ ਰਾਹੁਲ ਗਾਂਧੀ ਹੋਰਾਂ ਦੇ ਨਾਲ ਜਾਂ ਫਿਰ ਜਿਹੜੇ ਕੌਮੀ ਪ੍ਰਧਾਨ ਨੇ ਮਲਿਕ ਅਰਜੁਨ ਖੜਗੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕਿਵੇਂ ਦੇਖਦੇ ਹੋ ਕਿ ਮੰਨਿਆ ਜਾ ਰਿਹਾ ਹੈ ਕਿ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੇ ਆਉਣ ਵਾਲੇ ਉਮੀਦਵਾਰ ਹੋਣਗੇ ਜੀ ਪਟਿਆਲਾ ਤੋਂ?
ਮਨਦੀਪ ਜੀ, ਇਸ ਵਿੱਚ ਤਾਂ ਕੋਈ ਦੋ ਰਾਵਾਂ ਹੀ ਨਹੀਂ ਕਿ ਡਾਕਟਰ ਧਰਮਵੀਰ ਗਾਂਧੀ ਉਮੀਦਵਾਰ ਨਾ ਹੋਣ।
ਜੀ। ਹੂੰ।
ਦੇਖੋ, ਉਹਨਾਂ ਨੇ ਕੱਲ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਇਸ ਤੋਂ ਪਹਿਲਾਂ ਜਦੋਂ ਰਾਹੁਲ ਗਾਂਧੀ ਪੰਜਾਬ ਵਿੱਚ ਆਏ ਸੀ ਆਪਣੀ ਪਦ ਯਾਤਰਾ ਦੇ ਦੌਰਾਨ, ਉਦੋਂ ਵੀ ਡਾਕਟਰ ਧਰਮਵੀਰ ਗਾਂਧੀ ਨੇ ਉਹਨਾਂ ਦੇ ਨਾਲ ਪਦ ਯਾਤਰਾ ਕੀਤੀ ਸੀ ਰਾਹੁਲ ਗਾਂਧੀ ਨਾਲ, ਜਿਹੜੇ ਕਿ ਕਾਂਗਰਸ ਦੇ ਸੀਨੀਅਰ ਆਗੂ ਨੇ।
ਹੂੰ।
ਜੀ।
ਉਦੋਂ ਤੋਂ ਵੀ ਇਹ ਕਿਆਸ ਅਰਾਈਆਂ ਚੱਲ ਰਹੀਆਂ ਸੀ ਕਿ ਸ਼ਾਇਦ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਵਿੱਚ ਸ਼ਾਮਲ ਹੋ ਸਕਦੇ ਨੇ।
ਹੂੰ।
ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਜਿਹੜੇ ਇੱਥੋਂ ਖਾਸ ਕਰਕੇ ਹਰਦਿਆਲ ਸਿੰਘ ਕੰਬੋਜ ਨੇ, ਉਹਨਾਂ ਨੇ ਕਾਫੀ ਸਰਗਰਮੀਆਂ ਆਰੰਭਤੀਆਂ ਸੀ।
ਜੀ।
ਸਾਰੇ ਦੇ ਸਾਰੇ ਨੌ ਜਿਹੜੇ ਵਿਧਾਨ ਸਭਾ ਹਲਕੇ ਨੇ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਪੈਂਦੇ ਨੇ।
ਹੂੰ।
ਪਰ ਪਿਛਲੇ ਦੋ ਜਾਂ ਤਿੰਨ ਦਿਨਾਂ ਵਿੱਚ ਇਹ ਸਾਰਾ ਘਟਨਾਕ੍ਰਮ ਜਿਸ ਤੇਜ਼ੀ ਨਾਲ ਬਦਲਿਆ, ਡਾਕਟਰ ਧਰਮਵੀਰ ਗਾਂਧੀ ਜਿਵੇਂ ਕਾਂਗਰਸ ਵਿੱਚ ਸ਼ਾਮਲ ਹੋਏ, ਉਸ ਤੋਂ ਇਹ ਤਾਂ ਪੱਕਾ ਹੀ ਹੈ ਕਿ ਉਹ ਸਿਰਫ ਚੋਣ ਲੜਨ ਲਈ ਹੀ ਆਏ ਨੇ, ਕਿਉਂਕਿ ਜੇ ਉਹਨਾਂ ਨੇ ਚੋਣ ਨਾ ਲੜਨੀ ਹੁੰਦੀ ਤਾਂ ਕਾਂਗਰਸ ਦਾ ਹਮਾਇਤ ਕਰਨੀ ਹੁੰਦੀ ਤਾਂ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਿਨਾਂ ਵੀ ਉਹ ਕਰ ਸਕਦੇ ਸੀ, ਕਿਉਂਕਿ ਉਹਨਾਂ ਨੇ ਆਪਣੀ ਜਿਹੜੀ ਇੱਕ ਨਵੀਂ ਵੱਖਰੀ ਪਾਰਟੀ, ਨਵਾਂ ਪੰਜਾਬ ਪਾਰਟੀ ਵੀ ਬਣਾਈ ਹੋਈ ਸੀ, ਉਹਦੇ ਨਾਲ ਉਹ ਸਰਗਰਮੀਆਂ ਚਲਾ ਹੀ ਰਹੇ ਸੀ।
ਜੀ। ਹੂੰ। ਹੂੰ। ਬਿਲਕੁਲ। ਹੂੰ। ਹੂੰ। ਜੀ।
ਤੇ ਹੁਣ ਉਹ ਕਾਂਗਰਸ ਵਿੱਚ ਆਏ ਨੇ ਤੇ ਇਸ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਕਿ ਉਹ ਟਿਕਟ ਚੋਣ ਨਾ ਲੜਨ, ਭਾਵੇਂ ਉਹਨਾਂ ਦਾ ਐਲਾਨ ਨਹੀਂ ਹੋਇਆ ਹਾਲੇ ਤੱਕ, ਪਰ ਜਦੋਂ ਕਿਉਂਕਿ ਪੰਜਾਬ ਵਿੱਚ ਹਾਲੇ ਕਿਸੇ ਵੀ ਉਮੀਦਵਾਰ ਦਾ ਨਾਂ ਕਾਂਗਰਸ ਪਾਰਟੀ ਵੱਲੋਂ ਜਾਰੀ ਨਹੀਂ ਕੀਤੀ ਗਈ ਲਿਸਟ, ਜਦੋਂ ਵੀ ਲਿਸਟ ਜਾਰੀ ਹੋਊਗੀ ਲੋਕ ਸਭਾ ਜਿਹੜੀਆਂ ਚੋਣਾਂ ਨੇ, ਧਰਮਵੀਰ ਗਾਂਧੀ ਦਾ ਉਹਦੇ 'ਚ ਨਾਂ ਮੈਨੂੰ ਲੱਗਦਾ ਵੀ ਪਹਿਲੀ ਲਿਸਟ 'ਚ ਆ ਜਾਵੇਗਾ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ।
ਬਿਲਕੁਲ। ਹੂੰ। ਜੀ। ਬਿਲਕੁਲ ਜੀ। ਜੀ।
ਪਰ ਦੇਖਣ ਵਾਲੀ ਗੱਲ ਇਹ ਹੈ ਮਨਦੀਪ ਜੀ ਵੀ ਕੀ ਡਾਕਟਰ ਧਰਮਵੀਰ ਗਾਂਧੀ ਸਾਰੇ ਕਾਂਗਰਸੀਆਂ ਨੂੰ ਨਾਲ ਲੈ ਕੇ ਚੱਲਣ ਵਿੱਚ ਸਫਲ ਹੋ ਜਾਣਗੇ?
ਜੀ। ਹੂੰ, ਬਿਲਕੁਲ। ਹੂੰ, ਇਹ ਵੱਡਾ ਸਵਾਲ ਹੈ ਜੀ ਕਾਂਗਰਸ ਦੇ ਲਈ।
ਇਹ ਬਹੁਤ ਵੱਡਾ ਜਿਹੜਾ ਸਵਾਲ ਹੈ। ਦੇਖੋ, ਕੱਲ੍ਹ ਵੀ ਜਿਹੜੇ ਘਨੌਰ ਹਲਕੇ ਦੇ ਸਾਬਕਾ ਵਿਧਾਇਕ ਨੇ ਮਦਨ ਲਾਲ ਜਲਾਲਪੁਰ, ਉਹਨਾਂ ਦੇ ਘਰੇ ਮੀਟਿੰਗ ਹੋਈ ਜਿਹਦੇ 'ਚ ਪੰਜ ਜਿਹੜੇ ਹੈਗੇ ਨੇ ਹਲਕਾ ਇੰਚਾਰਜ, ਉਹਨਾਂ ਨੇ ਸ਼ਮੂਲੀਅਤ ਕੀਤੀ ਉਸ ਮੀਟਿੰਗ ਵਿੱਚ।
ਜੀ। ਜੀ।
ਤੇ ਉਹਨਾਂ ਜਿਹੜੇ ਪੰਜ ਹਲਕਾ ਇੰਚਾਰਜ ਨੇ ਉਹਨਾਂ ਵਿੱਚ ਸਾਬਕਾ ਵਿਧਾਇਕ ਨੇ ਜ਼ਿਆਦਾਤਰ ਕਾਂਗਰਸ ਦੇ, ਜਿਵੇਂ ਘਨੌਰ ਤੋਂ ਮਦਨ ਲਾਲ ਜਲਾਲਪੁਰ ਉੱਥੇ ਮੌਜੂਦ ਸੀ, ਰਾਜਪੁਰਾ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਵੀ ਉੱਥੇ ਮੌਜੂਦ ਸੀ, ਸਮਾਣਾ ਦੇ ਸਾਬਕਾ ਵਿਧਾਇਕ ਜਿਹੜੇ ਕਿ ਸੀਨੀਅਰ ਕਾਂਗਰਸੀ ਆਗੂ ਕਿੰਨੀ ਵਾਰ ਮੰਤਰੀ ਰਹੇ ਲਾਲ ਸਿੰਘ ਦੇ ਪੁੱਤਰ ਕਾਕਾ ਰਜਿੰਦਰ ਸਿੰਘ ਵੀ ਉੱਥੇ ਹਾਜ਼ਰ ਸੀ, ਸ਼ੁਤਰਾਣਾ ਦੇ ਹਲਕਾ ਇੰਚਾਰਜ ਦਰਬਾਰਾ ਸਿੰਘ ਵੀ ਉੱਥੇ ਹਾਜ਼ਰ ਸੀ।
ਹੂੰ। ਜੀ। ਬਿਲਕੁਲ ਜੀ। ਜੀ।
ਕਹਿਣ ਤੋਂ ਭਾਵ ਕਿ ਨੌ ਜਿਹੜੇ ਵਿਧਾਨ ਸਭਾ ਹਲਕੇ ਨੇ ਉਹਨਾਂ ਚੋਂ ਪੰਜ ਵਿਧਾਨ ਸਭਾ ਹਲਕਿਆਂ ਦੇ ਕਾਂਗਰਸ ਦੇ ਇੰਚਾਰਜ ਉੱਥੇ ਸ਼ਾਮਲ ਸੀ।
ਹੂੰ।
ਪਟਿਆਲਾ ਸ਼ਹਿਰੀ ਦੇ ਜਿਹੜੇ ਸਾਬਕਾ ਮੇਅਰ ਨੇ, ਹਲਕਾ ਇੰਚਾਰਜ ਨੇ ਵਿਸ਼ਨੂੰ ਸ਼ਰਮਾ, ਉੱਥੇ ਮੌਜੂਦ ਸਨ। ਤੇ ਨਾ ਇਹ ਵੀ ਕਿਹਾ ਜਾ ਰਿਹਾ ਵੀ ਜਿਹੜੇ ਨਾਭਾ ਤੋਂ ਸਾਬਕਾ ਵਿਧਾਇਕ, ਸਾਬਕਾ ਮੰਤਰੀ ਅੱਜ ਕੱਲ੍ਹ ਜੇਲ੍ਹ ਕੱਟ ਰਹੇ ਨੇ, ਉਹ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਜਿਹੜੇ ਉਹਨਾਂ ਤੇ ਦੋਸ਼ ਚੱਲ ਰਹੇ ਨੇ ਤੇ ਭ੍ਰਿਸ਼ਟਾਚਾਰ ਦੇ, ਸਾਧੂ ਸਿੰਘ ਧਰਮਸੋਤ, ਉਹਨਾਂ ਦੀ ਵੀ ਇਹਨਾਂ ਪੰਜਾਂ ਦੇ ਨਾਲ ਹਮਾਇਤ ਹਾਸਲ ਸੀ।
ਜੀ। ਹੂੰ। ਜੀ। ਹੂੰ।
ਇਹਨਾਂ ਨੇ ਕੱਲ੍ਹ, ਕਿਉਂਕਿ ਮਸਲਾ ਭਾਵੇਂ ਉਹ ਸਿੱਧੇ ਤੌਰ ਤੇ ਉਹਨਾਂ ਨੇ ਗੱਲ ਨਹੀਂ ਕੀਤੀ ਜਾਂ ਇਹ ਕਹਿ ਲਓ ਵੀ ਸਿੱਧੇ ਤੌਰ ਤੇ ਉਹਨਾਂ ਨੇ ਡਾਕਟਰ ਗਾਂਧੀ ਦਾ ਵਿਰੋਧ ਨਹੀਂ ਕੀਤਾ, ਪਰ ਅਸਿੱਧੇ ਤੌਰ ਤੇ ਉਹਨਾਂ ਨੇ ਜ਼ਰੂਰ ਆਪਣੀ ਆਵਾਜ਼ ਉਠਾਈ ਹੈ ਕਿ ਟਕਸਾਲੀ ਕਾਂਗਰਸੀ ਨੂੰ ਟਿਕਟ ਦਿੱਤਾ ਜਾਵੇ।
ਜੀ। ਹੂੰ। ਜੀ।
ਇਹਦੇ ਪਿੱਛੇ ਇਹ ਸੋਚਣਾ ਬਣਦਾ ਤੇ ਸੋਚਣ ਵਾਲੀ ਗੱਲ ਵੀ ਹੈ ਵੀ ਜਿਹੜੇ ਉਮੀਦਵਾਰ ਹੋਣਗੇ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ, ਕੀ ਉਹ ਟਕਸਾਲੀ ਜਿਹੜੇ ਵਰਕਰ ਨੇ ਕਾਂਗਰਸ ਦੇ, ਕੀ ਉਹਨਾਂ ਨੂੰ ਟਕਸਾਲੀ ਉਮੀਦਵਾਰ ਮੰਨਣ ਲਈ ਤਿਆਰ ਹੋਣਗੇ? ਇਹ ਬਹੁਤ ਵੱਡਾ ਕੁਐਸਚਨ ਹੈ।
ਹੂੰ
ਤੇ ਡਾਕਟਰ ਧਰਮਵੀਰ ਗਾਂਧੀ ਲਈ ਕਿਵੇਂ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ, ਸਾਰੇ ਬੰਦੇ ਚੱਲ ਸਕਣਗੇ, ਸਾਰੀ ਕਾਂਗਰਸ ਦੀ ਵੋਟ ਕਨਵਰਟ ਕਰ ਪਾਉਣਗੇ ਉਹ ਆਪਣੇ ਆਪਣੇ ਨਾਲ? ਇਹ ਬਹੁਤ ਬਹੁਤ ਸਾਰੇ ਕੁਐਸਚਨ ਨੇ ਜਿਨ੍ਹਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਵੇਗਾ, ਕਿਉਂਕਿ ਹਰਦਿਆਲ ਸਿੰਘ ਕੰਬੋਜ ਖਾਸ ਕਰਕੇ ਜਿਹੜੇ ਕੱਲ੍ਹ ਇਕੱਠੇ ਹੋਏ ਸੀ ਉਹਨਾਂ 'ਚ ਪ੍ਰਮੁੱਖ ਦਾਅਵੇਦਾਰ ਵੀ ਸੀ, ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਾਰਟੀ ਹਾਈ ਕਮਾਂਡ ਨੇ ਹਰਦਿਆਲ ਸਿੰਘ ਕੰਬੋਜ ਨੂੰ ਬਕਾਇਦਾ ਕਿਹਾ ਹੋਇਆ ਸੀ ਕਿ ਤੁਸੀਂ ਤਿਆਰੀਆਂ ਕਰੋ, ਤੇ ਉਹ ਲਗਭਗ ਪਿਛਲੇ ਇੱਕ ਮਹੀਨੇ ਤੋਂ ਸਾਰੇ ਦੇ ਸਾਰੇ ਨੌ ਹਲਕਿਆਂ 'ਚ ਆਪਣੀਆਂ ਤਿਆਰੀਆਂ ਕਰ ਰਹੇ ਸੀ, ਤੇ ਉਂਝ ਵੀ ਜਿਹੜਾ ਪਟਿਆ ਪਟਿਆਲਾ ਮੀਟਿੰਗਾਂ ਕਰ ਰਹੇ ਸੀ, ਵਰਕਰਾਂ ਨਾਲ ਵੀ ਜਾ ਘਰੋਂ ਘਰੀ ਵੀ ਜਾ ਕੇ ਮਿਲ ਰਹੇ ਸੀ।
ਬਿਲਕੁਲ ਜੀ। ਹੂੰ ਮੀਟਿੰਗ ਕਰ ਰਹੇ ਸੀ। ਹੂੰ
ਤੇ ਉਂਝ ਵੀ ਮਨਦੀਪ ਜੀ, ਜਿਹੜਾ ਪਟਿਆਲਾ ਲੋਕ ਸਭਾ ਹਲਕਾ ਹੈ, ਇਹਦੇ 'ਚ ਬਹੁਤ ਵੱਡੀ ਜਿਹੜੀ ਗਿਣਤੀ ਹੈ ਕੰਬੋਜ ਭਾਈਚਾਰੇ ਦੀ ਹੈ।
ਬਿਲਕੁਲ ਜੀ।
ਤਿੰਨ ਵਿਧਾਇਕ ਕੰਬੋਜ ਭਾਈਚਾਰੇ ਦੇ ਪਿਛਲੀ ਪਿਛਲੇ ਜਿਹੜੀ ਹੈਗੀ ਸੀ ਵੀਹ ਸੌ ਸਤਾਰਾਂ ਵਾਲੀ ਚੋਣ ਵਿੱਚ ਇੱਥੋਂ ਜਿੱਤੇ ਸੀ, ਜਿਨ੍ਹਾਂ 'ਚ ਕਾਕਾ ਰਜਿੰਦਰ ਸਿੰਘ, ਮਦਨ ਲਾਲ ਜਲਾਲਪੁਰ ਤੇ ਹਰਦਿਆਲ ਸਿੰਘ ਕੰਬੋਜ, ਇਹ ਸਾਰੇ ਦੇ ਸਾਰੇ ਕੰਬੋਜ ਬਰਾਦਰੀ ਨਾਲ ਸੰਬੰਧਿਤ ਸੀ।
ਹੂੰ ਕੰਬੋਜ।
ਤੇ ਇਹਨਾਂ ਸਾਰੇ ਹਲਕਿਆਂ 'ਚ ਕੰਬੋਜ ਜਿਹੜਾ ਬਰਾਦਰੀ ਹੈ ਉਹਦਾ ਬਹੁਤ ਵੱਡਾ ਰੋਲ ਰਹੇਗਾ ਇਸ ਸਮੇਂ 'ਚ।
ਹੂੰ
ਤੇ ਡਾਕਟਰ ਗਾਂਧੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਬੰਦੇ ਕੀ ਡਾਕਟਰ ਧਰਮਵੀਰ ਗਾਂਧੀ ਨੂੰ ਪੂਰੀ ਤਰ੍ਹਾਂ ਆਪਣੇ ਸਮਰਥਕਾਂ ਨਾਲ, ਆਪਣੇ ਵੋਟਰਾਂ ਦੇ ਨਾਲ, ਭਾਵੇਂ ਆਪ ਤਾਂ ਚੱਲਣਗੇ ਹੀ ਕਿਉਂਕਿ ਪਾਰਟੀ ਦੇ ਹਲਕਾ ਇੰਚਾਰਜ ਨੇ, ਪਰ ਕੀ ਉਹ ਸਾਰਿਆਂ ਦੀ ਵੋਟ ਡਾਕਟਰ ਧਰਮਵੀਰ ਗਾਂਧੀ ਨੂੰ ਪਵਾ ਦੇਣਗੇ?
ਹੂੰ ਹੂੰ
ਇਹ ਦੇਖਣਾ ਪਵੇਗਾ ਅਗਲੇ ਸਮੇਂ 'ਚ।
ਜੀ। ਤੇ ਦੂਜੇ ਪਾਸੇ ਵੀ ਜੇਕਰ ਦੇਖਿਆ ਜਾਵੇ ਮਹਾਰਾਣੀ ਪ੍ਰਨੀਤ ਕੌਰ ਹੋਰੀ ਜਿਹੜੇ ਉਮੀਦਵਾਰ ਨੇ ਬੀਜੇਪੀ ਦੇ, ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ? ਕਿਉਂਕਿ ਜਿਹੜੇ ਇਹ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕਿਸੇ ਵੇਲੇ ਇਹ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਦੇ ਖਾਸ ਸੀ, ਜੇ ਮੰਨੀ ਜਾਈਏ ਨਾ ਲੀਡਰ ਖਾਸ ਸੀ। ਜੇਕਰ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ ਤਾਂ ਮਹਾਰਾਣੀ ਪ੍ਰਨੀਤ ਕੌਰ ਹੋਰੀ ਜੇਕਰ ਪਟਿਆਲਾ ਤੋਂ ਸੀਟ ਜਿੱਤੇ ਸੀ ਤਾਂ ਇਹਨਾਂ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਇਹਨਾਂ ਦੀ ਅਹਿਮ ਭੂਮਿਕਾ ਸੀ। ਇਹਨਾਂ ਨੇ ਇੱਕ ਵੱਖਰੇ ਤੌਰ ਦੇ ਉੱਤੇ ਜਿਵੇਂ ਪਿੰਡਾਂ 'ਚ ਜਾ ਕੇ ਆਪੋ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਵਰਕਰਾਂ ਤੋਂ ਵੋਟਾਂ ਮੰਗੀਆਂ ਸੀ, ਉਹਦੇ ਵਿੱਚ ਜਿੱਤ ਦਿਵਾਉਣ ਦੇ ਵਿੱਚ ਵੱਡੀ ਭੂਮਿਕਾ ਇਹਨਾਂ ਦੀ ਨਿਭਾਈ ਗਈ ਸੀ। ਤੁਸੀਂ ਉਹਨੂੰ ਹੁਣ ਕਿਵੇਂ ਵੇਖਦੇ ਹੋ ਜੀ ਇਹਨਾਂ ਚੀਜ਼ਾਂ ਨੂੰ ਲੈ ਕੇ?
ਦੇਖੋ ਮਨਦੀਪ ਜੀ, ਜਿਹੜੀ ਮਹਾਰਾਣੀ ਪ੍ਰਨੀਤ ਕੌਰ ਹੈ ਉਹ ਕਾਂਗਰਸ 'ਚ ਲਗਾਤਾਰ ਉੱਨੀ ਸੌ ਨੜਿਨਵੇਂ ਤੋਂ ਉੱਨੀ ਸੌ ਨੜਿਨਵੇਂ 'ਚ ਉਹਨਾਂ ਨੇ ਚੋਣ ਜਿੱਤੀ, ਫਿਰ ਦੋ ਹਜ਼ਾਰ ਚਾਰ 'ਚ ਉਹਨਾਂ ਨੇ ਕਾਂਗਰਸ ਦੀ ਟਿਕਟ ਤੋਂ ਚੋਣ ਜਿੱਤੀ, ਫਿਰ ਦੋ ਹਜ਼ਾਰ ਨੌ 'ਚ ਕਾਂਗਰਸ ਦੀ ਟਿਕਟ ਤੋਂ ਮੈਂਬਰ ਪਾਰਲੀਮੈਂਟ ਬਣੇ।
ਹੂੰ ਹੂੰ
ਦੋ ਸੌ ਜਿਹੜੇ ਵੀਹ ਹਜ਼ਾਰ ਚੌਦਾਂ ਜਦੋਂ ਡਾਕਟਰ ਧਰਮਵੀਰ ਗਾਂਧੀ ਹੋਰੀ ਚੋਣ ਜਿੱਤੇ ਸੀ, ਉਹਨਾਂ ਨੇ ਮਹਾਰਾਣੀ ਪ੍ਰਨੀਤ ਕੌਰ ਨੂੰ ਵੀਹ ਹਜ਼ਾਰ ਨੌ ਸੌ ਬਿਆਲੀ ਵੋਟਾਂ ਦੇ ਫਰਕ ਨਾਲ ਲਗਭਗ ਹਰਾਇਆ ਸੀ।
ਹੂੰ ਹੂੰ
ਉਹ ਉਸ ਦੋ ਹਜ਼ਾਰ ਚੌਦਾਂ ਨੂੰ ਛੱਡ ਕੇ ਲਗਾਤਾਰ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਮਹਾਰਾਣੀ ਪ੍ਰਨੀਤ ਕੌਰ ਇੱਥੇ ਇਸ ਹਲਕੇ ਦੀ ਅਗਵਾਈ ਕਰਦੇ ਆ ਰਹੇ ਨੇ, ਕੇਂਦਰੀ ਮੰਤਰੀ ਵੀ ਰਹੇ ਨੇ। ਉਹਨਾਂ ਦਾ ਜਿਹੜਾ ਪਤੀ ਦੇਵ ਕੈਪਟਨ ਅਮਰਿੰਦਰ ਸਿੰਘ ਪੰਜਾਬ ਦਾ ਮੁੱਖ ਮੰਤਰੀ ਵੀ ਰਿਹਾ ਹੈ ਤੇ ਸਾਰੇ ਹਲਕਿਆਂ 'ਚ, ਕਿਉਂਕਿ ਪੁਰਾਣੇ ਪਿਛਲੇ ਨੜਿਨਵੇਂ ਤੋਂ ਲਗਾਤਾਰ ਉਹ ਲੋਕ ਸਭਾ ਦੀ ਚੋਣ ਲੜਦੇ ਆ ਰਹੇ ਨੇ, ਉਹਨਾਂ ਕੋਲ ਬਹੁਤ ਸਾਰਾ ਤਜਰਬਾ ਵੀ ਹੈ ਤੇ ਖਾਸ ਕਰਕੇ ਕਾਂਗਰਸ 'ਚ ਰਹੇ ਨੇ, ਕਾਂਗਰਸ ਪਰਿਵਾਰਾਂ ਦੇ ਨਾਲ ਦੁੱਖ ਸੁੱਖ ਵੇਲੇ ਵਿਚਰਦੇ ਰਹੇ ਨੇ, ਸਿੱਧੀ ਸਾਂਝ ਵੀ ਹੈ ਉਹਨਾਂ ਨਾਲ।
ਹੂੰ
ਤੇ ਜਿਹੜੀ ਗੱਲ ਤੁਸੀਂ ਕਰ ਰਹੇ ਸੀ, ਇਹ ਜਿਹੜੇ ਹਲਕਾ ਇੰਚਾਰਜ ਜਿਨ੍ਹਾਂ ਨੇ ਕੱਲ ਮੀਟਿੰਗ ਕੀਤੀ ਹੈ, ਬਿਲਕੁਲ ਇਹ ਇਹਨਾਂ ਨੂੰ ਮੰਨਿਆ ਜਾ ਰਿਹਾ ਸੀ ਜਦੋਂ ਪਿਛਲੀ ਸਰਕਾਰ ਵੇਲੇ ਵੀ ਇਹ ਸਾਰੇ ਮਹਾਰਾਣੀ ਪ੍ਰਨੀਤ ਕੌਰ ਅਤੇ ਕੈਪਟਨ ਅਮਰਿੰਦਰ ਦੇ ਖੇਮੇ ਦੇ ਵਿਧਾਇਕ ਨੇ ਸਾਰੇ।
ਹੂੰ ਹੂੰ ਬਿਲਕੁਲ।
ਤੇ ਇਹਨਾਂ ਦੇ ਮੈਨੂੰ ਲੱਗਦਾ ਵੀ ਉੱਪਰੋਂ ਉੱਪਰ ਜਿਵੇਂ ਡਾਕਟਰ ਧਰਮਵੀਰ ਗਾਂਧੀ ਨੂੰ ਲੈ ਕੇ ਆਏ ਨੇ ਇਹ, ਤੇ ਕੀ ਇਹ ਸਾਰੇ ਹੁਣ ਧਰਮਵੀਰ, ਉਹੀ ਸਵਾਲ ਤੇ ਜਵਾਬ ਜਿਹੜਾ ਆਪਾਂ ਪਹਿਲਾਂ ਕਰ ਰਹੇ ਸੀ ਵੀ ਧਰਮਵੀਰ ਗਾਂਧੀ ਜੀ ਕੀ ਇਹਨਾਂ ਸਾਰੇ ਜਿਹੜੇ ਸੱਜਣ ਨੇ, ਜਿਹੜੇ ਟਿਕਟ ਮੰਗ ਰਹੇ ਸੀ, ਟਿਕਟਾਂ ਦੇ ਚਾਹਵਾਨ ਸੀ, ਜਿਹੜੇ ਆਪਣੇ ਆਪ ਨੂੰ ਟਕਸਾਲੀ ਕਾਂਗਰਸੀ ਕਹਿੰਦੇ ਨੇ, ਜਿਹੜੇ ਆਪਣੇ ਆਪ ਨੂੰ ਉਮੀਦਵਾਰ ਐਲਾਨ ਰਹੇ ਸੀ, ਵੀ ਉਹ ਚੱਲ ਸਕਣਗੇ ਜਾਂ ਸਾਰੇ ਆਪਣੇ ਜਿਹੜੇ ਸਪੋਰਟਰ ਨੇ, ਆਪਣੇ ਵੋਟਰ ਨੇ, ਪਿੰਡ ਲੈਵਲ ਤੇ, ਬੂਥ ਪੱਧਰ ਤੇ, ਸਰਕਲ ਪੱਧਰ ਤੇ, ਕੀ ਉਹ ਉਹਨਾਂ ਸਾਰਿਆਂ ਦੀਆਂ ਵੋਟਾਂ ਪਵਾ ਦੇਣਗੇ?
ਹੂੰ ਹੂੰ
ਇੱਕ ਗੱਲ ਮੈਂ ਮਨਦੀਪ ਜੀ ਜ਼ਰੂਰ ਕਹਿਣਾ ਕਿ ਜਿਹੜਾ ਡਾਕਟਰ ਧਰਮਵੀਰ ਗਾਂਧੀ ਹੈ, ਉਹ ਬੇਦਾਗ ਸ਼ਖਸੀਅਤ ਨੇ, ਇਨਕਲਾਬੀ ਵਿਚਾਰਾਂ ਵਾਲੇ ਨੇ।
ਹੂੰ ਜੀ, ਹੂੰ
ਅੰਨਾ ਹਜ਼ਾਰੇ ਦੇ ਮੂਵਮੈਂਟ ਵੇਲੇ ਵੀ ਉਹਨਾਂ ਨੇ ਦਿੱਲੀ ਜਾ ਕੇ ਪੂਰਾ ਯੋਗਦਾਨ ਪਾਇਆ ਸੀ ਉਸ ਮੂਵਮੈਂਟ 'ਚ, ਤੇ ਵੀਹ ਸੌ ਚੌਦਾਂ ਵਿੱਚ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ।
ਬਿਲਕੁਲ। ਜੀ।
ਥੋੜੀ ਦੇਰ ਬਾਅਦ ਹੀ ਉਹ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਸੀ ਉਹਨਾਂ ਦੇ ਵਿਰੁੱਧ ਉਹਨਾਂ ਨੇ ਬਗਾਵਤ ਕਰ ਦਿੱਤੀ ਸੀ।
ਹੂੰ ਹੂੰ
ਮੇਰਾ ਖਿਆਲ ਵੀਹ ਸੌ ਪੰਦਰਾਂ ਤੋਂ ਹੀ ਉਹ ਬਾਗੀ ਹੋ ਗਏ ਸੀ। ਤੇ ਪਿਛਲੀ ਵਾਰੀ ਵੀ ਵੀਹ ਸੌ ਉੱਨੀ ਵਿੱਚ ਤਜਰਬਾ ਤਾਂ ਡਾਕਟਰ ਧਰਮਵੀਰ ਗਾਂਧੀ ਕੋਲ ਵੀ ਹੈਗਾ ਨਾ।
ਬਿਲਕੁਲ ਜੀ। ਜੀ। ਹੂੰ
ਉਹਨਾਂ ਨੇ ਜੇ ਉੱਨੀ ਚ ਚੋਣ ਜਿੱਤੀ, ਵੀਹ ਸੌ ਚੌਦਾਂ ਚ ਚੋਣ ਜਿੱਤੀ, ਤੇ ਵੀਹ ਸੌ ਉੱਨੀ ਚ ਵੀ ਉਹ ਜਿਹੜੀ ਉਹਨਾਂ ਦੀ ਆਪਣੀ ਬਣਾਈ ਹੋਈ ਪਾਰਟੀ ਸੀ ਨਵਾਂ ਪੰਜਾਬ ਪਾਰਟੀ, ਉਹਦੇ ਵੱਲੋਂ ਚੋਣ ਮੈਦਾਨ ਵਿੱਚ ਆਏ ਸੀ ਪਟਿਆਲੇ 'ਚ। ਤੇ ਮਨਦੀਪ ਜੀ ਉਹਨਾਂ ਨੇ ਉਦੋਂ ਵੀ ਜਿਹੜੀ ਵੋਟ ਹੈਗੀ ਹੈ ਇੱਕ ਲੱਖ ਇਕਾਹਠ ਹਜ਼ਾਰ ਛੇ ਸੌ ਪੰਤਾਲੀ ਵੋਟਾਂ ਹਾਸਲ ਕੀਤੀਆਂ ਸੀ ਆਪਣੀ ਪਾਰਟੀ ਵੱਲੋਂ ਆਜ਼ਾਦ ਤੌਰ ਤੇ ਖੜ ਕੇ, ਲਗਭਗ ਤੇਰਾਂ ਪੁਆਇੰਟ ਇਕਹੱਤਰ ਫੀਸਦੀ ਜਿਹੜਾ ਵੋਟ ਸ਼ੇਅਰ ਸੀ।
ਹੂੰ ਬਿਲਕੁਲ। ਹੂੰ ਜੀ ਜੀ।
ਸੋ ਬਹੁਤ ਸਾਰੇ ਜਿਹੜੇ ਹੈਗੇ ਨੇ ਸੱਜਣ ਸੰਸਥਾਵਾਂ ਜਿਨ੍ਹਾਂ ਨਾਲ ਗਾਂਧੀ ਦੀ, ਡਾਕਟਰ ਗਾਂਧੀ ਦੀ ਸਾਂਝ ਰਹੀ ਹੈ, ਉਹਨਾਂ ਨੂੰ ਜ਼ਰੂਰ ਇਹ ਉਮੀਦਵਾਰ ਪ੍ਰਭਾਵਸ਼ਾਲੀ ਲੱਗਦਾ, ਪਰ ਕਾਂਗਰਸੀ ਵਰਕਰ ਉਹਨਾਂ ਨੂੰ ਅਡਾਪਟ ਕਰਨਗੇ ਜਾਂ ਨਹੀਂ, ਇਹ ਜਿਹੜਾ ਸਵਾਲ ਹੈ ਇਹਦਾ ਜਵਾਬ ਅਗਲੇ ਦਿਨਾਂ ਵਿੱਚ ਹੀ ਮਿਲ ਪਾਊਗਾ, ਜਦੋਂ ਜਿਹੜਾ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦਾ ਕਾਂਗਰਸ ਐਲਾਨ ਕਰੂਗੀ, ਚੋਣ ਮੈਦਾਨ ਭਖ ਜਾਵੇਗਾ ਤੇ ਫਿਰ ਇਹ ਜਿਹੜੇ ਬਾਕੀ ਸਾਰੇ ਅੱਜ ਟਿਕਟਾਂ ਮੰਗ ਰਹੇ ਨੇ, ਹਾਲੇ ਤਾਂ ਕਿਉਂਕਿ ਟਿਕਟ ਡਿਕਲੇਅਰ ਨਹੀਂ ਹੋਈ, ਹਲੇ ਤਾਂ ਟਕਸਾਲੀ ਕਾਂਗਰਸੀ ਜਿਹੜੇ ਆਪਣੇ ਆਪ ਨੂੰ ਅਖਵਾ ਰਹੇ ਨੇ ਉਹ ਟਿਕਟਾਂ ਮੰਗ ਰਹੇ ਨੇ ਵੀ ਸਾਨੂੰ ਦਿਓ।
ਹੂੰ ਹੂੰ। ਹੂੰ। ਜੀ।
ਤੇ ਉਸ ਤੋਂ ਬਾਅਦ ਉਹਨਾਂ ਦਾ ਕੀ ਰੁਖ ਰਹੇਗਾ ਕੀ, ਕਿਉਂਕਿ ਅੱਜ ਕੱਲ੍ਹ ਦਲ ਬਦਲੀਆਂ ਬਦਲੂਆਂ ਬਦਲੀ ਦਾ ਵੀ ਬਹੁਤ ਮੌਸਮ ਚੱਲ ਰਿਹਾ ਹੈ। ਸਵੇਰ ਵੇਲੇ ਕੋਈ ਸੱਜਣ ਕਿਸੇ ਪਾਰਟੀ 'ਚ ਹੁੰਦਾ ਹੈ ਤੇ ਸ਼ਾਮ ਨੂੰ ਉਹ ਕਿਸੇ ਦੂਜੀ ਪਾਰਟੀ ਵਿੱਚੋਂ ਇੱਕ ਘੰਟਿਆਂ ਬਾਅਦ ਦੂਜੀ ਪਾਰਟੀ ਦਾ ਝੰਡਾ ਫੜ ਕੇ ਦੂਜੀ ਪਾਰਟੀ ਨੂੰ ਆਪਣੀ ਮਾਂ ਬਣਾ ਕੇ ਬੈਠ ਜਾਂਦਾ ਹੈ, ਪਹਿਲੀ ਪਹਿਲੀ ਮਾਂ ਨੂੰ ਛੱਡ ਕੇ।
ਹੂੰ। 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 ਬਿਲਕੁਲ।
ਸੋ ਹਲੇ ਅਗਲੇ ਕੁਝ ਦਿਨਾਂ 'ਚ ਇਹ ਸਾਫ਼ ਹੋ ਗਈ ਪਟਿਆਲੇ ਹਲਕੇ ਦੀ ਜਿਹੜੀ ਸਮੁੱਚੀ ਰਾਜਨੀਤੀ ਹੈ ਤੇ ਲੋਕ ਸਭਾ ਹਲਕੇ ਦਾ ਜਿਹੜਾ ਸੁੱਚਾ ਸਮੁੱਚਾ ਚੋਣ ਮੈਦਾਨ ਦੀ ਗੱਲ ਹੈ।
ਹੂੰ।
ਬਾਕੀ ਜਿਹੜੀ ਹੁਕਮਰਾਨ ਧਿਰ ਦੀ ਵੀ ਮੇਰਾ ਖਿਆਲ ਆਪਾਂ ਨੂੰ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਡਾਕਟਰ ਬਲਵੀਰ ਸਿੰਘ ਜਿਹੜੇ ਸਿਹਤ ਮੰਤਰੀ ਨੇ, ਦੇਖੋ ਪਿਛਲੀ ਵਾਰੀ ਆਮ ਆਦਮੀ ਪਾਰਟੀ ਤੋਂ ਵੀਹ ਸੌ ਚੌਦਾਂ ਵਿੱਚ ਡਾਕਟਰ ਗਾਂਧੀ ਜੀ ਚੋਣ ਜਿੱਤੇ ਸੀ ਇੱਥੋਂ, ਤੇ ਵੀਹ ਸੌ ਉੱਨੀ ਵਿੱਚ ਨੀਨਾ ਮਿੱਤਲ ਜਿਹੜੇ ਰਾਜਪੁਰੇ ਹਲਕੇ ਦੇ ਅੱਜ ਕੱਲ੍ਹ ਵਿਧਾਇਕ ਨੇ, ਉਹ ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ, ਪਰ ਉਹਨਾਂ ਨੂੰ ਜਿਹੜੀ ਵੋਟ ਸ਼ੇਅਰ ਸੀ ਉਹਨਾਂ ਦਾ ਉਸ ਵੇਲੇ ਬਹੁਤ ਘੱਟ ਸੀ,
ਬਿਲਕੁਲ। ਹੂੰ। ਜੀ। ਬਿਲਕੁਲ ਜੀ। ਹੂੰ। ਬਹੁਤ ਘੱਟ ਸੀ, ਬਿਲਕੁਲ।
ਛਪੰਜਾ ਹਜ਼ਾਰ ਅੱਠ ਸੌ ਸਤੱਤਰ ਵੋਟਾਂ ਸਿਰਫ ਨੀਨਾ ਮਿੱਤਲ ਨੂੰ ਪਈਆਂ ਸੀ।
ਹੂੰ।
ਚੌਥੇ ਜਾਂ ਪੰਜਵੇਂ ਨੰਬਰ ਤੇ ਇਹ ਆਏ ਸੀ, ਕਿਉਂਕਿ ਸਰਜੀਤ ਸਿੰਘ ਰੱਖੜਾ ਦੂਜੇ ਨੰਬਰ ਤੇ ਆਏ ਸੀ।
ਦੂਜੇ ਨੰਬਰ।
ਅਕਾਲੀ ਭਾਜਪਾ ਗੱਠਜੋੜ, ਇਸ ਵਾਰੀ ਤਾਂ ਭਾਜਪਾ ਇਕੱਲੀ ਚੋਣ ਲੜ ਰਹੀ ਹੈ, ਪਿਛਲੀ ਵਾਰੀ ਤਾਂ akali dal ਤੇ ਭਾਜਪਾ ਦਾ ਚੋਣ ਗੱਠਜੋੜ ਸੀ।
ਹੂੰ। ਹੂੰ।
ਤੇ ਤੀਜੇ ਨੰਬਰ ਤੇ ਉਦੋਂ ਵੀ dr dharmvir gandhi ਆਏ ਸੀ ਪਿਛਲੀ ਚੋਣ ਵਿੱਚ, ਨੀਨਾ ਮਿੱਤਲ ਉਹਨਾਂ ਤੋਂ ਬਾਅਦ ਚੌਥੇ ਨੰਬਰ ਤੇ ਆਏ ਸੀ।
ਜੀ। ਹੂੰ।
ਪਰ ਇਸ ਵਾਰ ਜਿਹੜੇ ਹੁਕਮਰਾਨ ਧਿਰ ਨੂੰ ਦੇਖੋ ਇਹ ਬਹੁਤ ਵੱਡਾ ਫਾਇਦਾ ਹੈ ਕਿ ਨੌ ਵਿਧਾਨ ਸਭਾ ਹਲਕੇ ਤੇ ਨੌ ਦੇ ਨੌ ਹਲਕਿਆਂ ਵਿੱਚ ਹੀ ਜਿਹੜੇ ਵਿਧਾਇਕ ਨੇ, ਜਿਨ੍ਹਾਂ ਵਿੱਚ ਮੰਤਰੀ ਵੀ ਨੇ, ਜਿਵੇਂ ਚੇਤਨ ਸਿੰਘ ਜੋੜੇ ਮਾਜਰਾ ਮੰਤਰੀ ਨੇ, ਉਹ ਵੀ ਇਸੇ ਹਲਕੇ ਚ ਆਉਂਦੇ ਨੇ, ਡਾਕਟਰ ਬਲਵੀਰ ਜੀ ਖੁਦ ਸਿਹਤ ਮੰਤਰੀ ਨੇ, ਤੇ ਬਾਕੀ ਸਾਰੇ ਥਾਵਾਂ ਤੇ ਉਹਨਾਂ ਦੇ ਵਿਧਾਇਕ ਨੇ ਹੁਕਮਰਾਨ ਧਿਰ ਦੇ।
ਬਿਲਕੁਲ। ਹੂੰ। ਜੀ। ਹੂੰ।
ਉਹਦਾ ਬਹੁਤ ਵੱਡਾ ਫਾਇਦਾ ਤਾਂ ਹੁਕਮਰਾਨ ਧਿਰ ਨੂੰ ਜ਼ਰੂਰ ਮਿਲੇਗਾ, ਉਮੀਦਵਾਰ ਨੂੰ ਆਪਣੇ ਵਿਧਾਇਕਾਂ ਦਾ, ਕਿਉਂਕਿ ਉਹ ਚੋਣ ਮੁਹਿੰਮ ਨਿਭਾਉਣਗੇ, ਚਲਾਉਣਗੇ।
ਜੀ। ਹੂੰ।
ਭਾਜਪਾ ਦਾ ਇਸ ਹਲਕੇ ਵਿੱਚ ਕੋਈ ਵਿਧਾਇਕ ਨਹੀਂ ਹੈ।
ਹੂੰ।
ਹਲਕਾ ਇੰਚਾਰਜਾਂ ਰਾਹੀਂ ਭਾਜਪਾ ਨੂੰ ਆਪਣੇ ਉਮੀਦਵਾਰ ਲਈ ਪ੍ਰਚਾਰ ਕਰਨਾ ਪਊਗਾ। ਇਸੇ ਤਰ੍ਹਾਂ akali dal ਨੇ ਵੀ ਅਜੇ ਆਪਣੇ ਪਰ ਨਹੀਂ ਖੋਲ੍ਹੇ ਕਿ ਕਿਹੜਾ ਉਮੀਦਵਾਰ ਉਹਨਾਂ ਦਾ ਆਊਗਾ।
ਬਿਲਕੁਲ ਜੀ, ਬਿਲਕੁਲ।
ਜ਼ਿਆਦਾਤਰ ਚਰਨਜੀਤ ਸਿੰਘ ਬਰਾੜ, ਸਰਜੀਤ ਸਿੰਘ ਰੱਖੜਾ ਤੇ ਨਰਿੰਦਰ ਸ਼ਰਮਾ, ਇਹਨਾਂ ਦੀ ਚਰਚਾ ਹੋ ਰਹੀ ਹੈ ਵੀ ਇਹਨਾਂ ਚੋਂ ਕੋਈ ਇੱਕ ਉਮੀਦਵਾਰ ਹੋ ਸਕਦਾ ਹੈ।
ਹੂੰ।
ਬਹੁਜਨ ਸਮਾਜ ਪਾਰਟੀ ਨੇ ਵੀ ਅਜੇ ਖੱਬੀਆਂ ਧਿਰਾਂ ਨਾਲ ਮਿਲ ਕੇ ਇੱਥੇ ਉਮੀਦਵਾਰ ਐਲਾਨਣਾ ਹੈ।
ਜੀ।
ਸੋ ਹਾਲੇ ਅਗਲੇ ਜਦੋਂ ਤੱਕ ਸਾਰੇ ਉਮੀਦਵਾਰਾਂ ਦਾ ਐਲਾਨ ਨਹੀਂ ਹੋ ਜਾਂਦਾ, ਕਿਉਂਕਿ ਪੰਜਾਬ ਦਾ ਜਿਹੜਾ ਚੋਣ ਪੜਾਅ ਹੈ ਉਹ ਆਖਰ ਅਖੀਰਲਾ ਹੈ, ਪਹਿਲੀ ਜੂਨ ਨੂੰ ਚੋਣ ਹੋਣੀ ਹੈ, ਜੇ ਕਾਫੀ ਸਮਾਂ ਲਗਭਗ ਦੋ ਮਹੀਨੇ ਦੇ ਕਰੀਬ ਸਮਾਂ ਬਾਕੀ ਪਿਆ ਹੈ।
ਜੀ। ਹੂੰ
ਅਗਲੇ ਦਿਨਾਂ ਵਿੱਚ ਇਹ ਸਾਰਾ ਕੌਣ ਕਿੱਧਰ ਖੜਦਾ ਹੈ, ਕੌਣ ਕਿਸ ਨੂੰ ਵੋਟਾਂ ਪਾ ਰਿਹਾ ਹੈ, ਕੌਣ ਅੰਦਰ ਖਾਤੇ ਕਿਹਦੇ ਨਾਲ ਸਮਝੌਤਾ ਕਰ ਰਿਹਾ ਹੈ, ਇਹ ਅਗਲੇ ਕੁਝ ਦਿਨਾਂ ਵਿੱਚ ਹੀ ਸਪਸ਼ਟ ਹੋਊਗਾ।
ਹੂੰ ਬਿਲਕੁਲ, ਇਹ ਤਾਂ ਚੱਲੂਗੀ ਜਿਹੜੀ ਜੋੜ ਤੋੜ ਦੀ ਰਾਜਨੀਤੀ ਤਾਂ ਚੱਲਣੀ ਹੈ ਜੀ, ਕਿਉਂਕਿ ਇਸ ਵਾਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਮੈਨੂੰ ਲੱਗਦਾ ਪਹਿਲੀ ਵਾਰੀ ਇਹੋ ਜਿਹੇ ਮਾਹੌਲ ਦੇ ਵਿੱਚ ਹੋ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਏਡੇ ਵੱਡੇ ਪੱਧਰ ਦੇ ਉੱਤੇ ਫੇਰ ਬਦਲ ਦਲ ਬਦਲੂਆਂ ਹੋ ਰਹੀਆਂ ਹੋਣ ਜਾਂ ਫਿਰ ਇੰਨਾ ਕੁਝ ਸਿਆਸਤ ਦੇ ਵਿੱਚ ਹੋ ਰਿਹਾ ਹੋਵੇ। ਸ਼ਾਇਦ ਤੁਸੀਂ ਪਹਿਲਾਂ ਦੇਖਿਆ ਹੋਵੇ ਜੀ, ਕਦੇ ਦੇਖਿਆ ਕਿ ਇਸ ਤਰ੍ਹਾਂ ਜਿਵੇਂ ਪੰਜਾਬ ਦੀਆਂ ਚੋਣਾਂ ਇਸ ਵਾਰ ਲੋਕ ਸਭਾ ਦੀਆਂ ਹੋ ਰਹੀਆਂ ਨੇ, ਕਦੇ ਪਹਿਲਾਂ ਵੀ ਇਸ ਤਰ੍ਹਾਂ ਲੋਕਾਂ ਦੇ ਵੱਲੋਂ ਜਾਂ ਫਿਰ ਲੀਡਰਾਂ ਦੇ ਵੱਲੋਂ ਇੰਨਾ ਉਤਸ਼ਾਹ ਦਿਖਾਇਆ ਗਿਆ ਹੋਵੇ, ਜਾਂ ਫਿਰ ਇਸ ਕਰਕੇ ਕਿ ਇਸ ਵਾਰ ਜਿਹੜੇ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੱਡੇ ਲੀਡਰ ਵੀ ਹਰਾ ਦਿੱਤੇ ਸੀ, ਜਿਸ ਨੂੰ ਲੈ ਕੇ ਉਹ ਵੀ ਚਾਹਵਾਨ ਨੇ, ਤਾਂ ਕਰਕੇ ਇਹ ਜਿਹੜੀਆਂ ਚੋਣਾਂ ਨੇ ਤਾਂ ਕਰਕੇ ਇੰਨੀਆਂ ਰੋਚਕ ਬਣਦੀ ਜਾ ਰਹੀਆਂ ਨੇ?
ਦੇਖੋ, ਫੇਰ ਬਦਲੀਆਂ ਜਿਹੜੀਆਂ ਕਰ ਰਹੀਆਂ ਨੇ, ਵੈਸੇ ਤਾਂ ਚੱਲਦਾ ਰਹਿੰਦਾ ਹੈ, ਫੇਰ ਬਦਲੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਬਹੁਤ ਇਸ ਵਾਰੀ ਤਾਂ ਹੈਰਾਨੀਜਨਕ ਦਲ ਬਦਲ ਰਹੇ ਨੇ ਲੀਡਰ।
ਹੂੰ ਹੂੰ
ਤੇ
ਬਿਲਕੁਲ।
ਆਮ ਤਾਂ ਇਵੇਂ ਹੁੰਦਾ ਸੀ ਨਾ ਵੀ ਵਿਰੋਧੀ ਪਾਰਟੀਆਂ ਦੇ ਚਲੋ ਇੱਧਰੋਂ ਉੱਧਰ ਚਲੇ ਗਏ, ਇਸ ਵਾਰ ਤਾਂ ਹੁਕਮਰਾਨ ਧਿਰ ਨਾਲ ਸੰਬੰਧਿਤ ਜਿਨ੍ਹਾਂ ਦੀ ਟਿਕਟ ਵੀ ਐਲਾਨੀ ਜਾ ਚੁੱਕੀ ਸੀ।
ਹੂੰ
ਜੇ ਆਪਾਂ ਸੁਸ਼ੀਲ ਰਿੰਕੂ ਦੀ ਗੱਲ ਕਰ ਲਈਏ, ਜਲੰਧਰ ਤੋਂ ਰਾਤੋਂ ਰਾਤ ਆਪਣੀ ਟਿਕਟ ਛੱਡ ਕੇ ਚਲੇ ਗਏ।
ਹੂੰ ਬਿਲਕੁਲ। ਹੂੰ
ਇੱਕ ਉਹਨਾਂ ਦਾ ਵਿਧਾਇਕ ਅੰਗੁਰਾਲ ਦੂਜੇ ਪਾਸੇ ਭਾਜਪਾ 'ਚ ਚਲੇ ਗਿਆ।
ਬਿਲਕੁਲ। ਹੂੰ
ਇਸੇ ਤਰ੍ਹਾਂ ਕਾਂਗਰਸ ਦਾ ਦੇ ਰਵਨੀਤ ਬਿੱਟੂ, ਜਿਹੜਾ ਬਹੁਤ ਵੱਡੀ ਵੱਡੀਆਂ ਗਾਲਾਂ ਕੱਢਿਆ ਕਰਦਾ ਸੀ ਕਿਸਾਨ ਸੰਘਰਸ਼ ਵੇਲੇ ਭਾਰਤੀ ਜਨਤਾ ਪਾਰਟੀ ਨੂੰ, ਉਹ ਰਾਤੋਂ ਰਾਤ ਪਾਲਾ ਬਦਲ ਕੇ ਚਲੇ ਗਏ।
ਜੀ। ਹੂੰ
ਸੋ ਅਜੇ ਤਾਂ ਮਨਦੀਪ ਜੀ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਦਲ ਬਦਲੀਆਂ ਹੋਰ ਵੀ ਹੋਣਗੀਆਂ, ਕਿਉਂਕਿ ਕਾਫੀ ਹਲਕਿਆਂ ਤੋਂ ਅਜੇ ਜਿਹੜੇ ਆਮ ਆਦਮੀ ਪਾਰਟੀ ਹੈ ਉਹਨਾਂ ਨੇ ਵੀ ਆਪਣੇ ਉਮੀਦਵਾਰ ਐਲਾਨਣੇ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਐਲਾਨੇ ਜਾਣੇ ਨੇ।
ਹੂੰ
ਇਹ ਸਾਰੇ ਕਿਤੇ ਨਾ ਕਿਤੇ ਨਵੇਂ-ਨਵੇਂ ਚਿਹਰਿਆਂ ਦੀ ਤਲਾਸ਼ ਵਿੱਚ ਰਹਿੰਦੇ ਨੇ।
ਬਿਲਕੁਲ।
ਕਈ ਵਾਰੀ ਵੱਡਾ ਚਿਹਰਾ ਕੋਈ ਦੂਜੀ ਪਾਰਟੀ ਦਾ ਲਿਆ ਕੇ ਉਹਨੂੰ ਟਿਕਟ ਦੇ ਦਿੰਦੇ ਨੇ। ਚਿਹਰਿਆਂ ਦੀ ਰਾਜਨੀਤੀ ਵੀ ਪੰਜਾਬ ਵਿੱਚ ਭਾਰੂ ਰਹਿੰਦੀ ਹੈ।
ਹੂੰ
ਪਰ ਮੈਨੂੰ ਇਵੇਂ ਲੱਗ ਰਿਹਾ ਮਨਦੀਪ ਜੀ ਕਿ ਜਿਵੇਂ ਇਹ ਲੀਡਰ ਨੇ ਦਲ ਬਦਲੀਆਂ ਕਰਦੇ ਨੇ ਤੇ ਜਿਵੇਂ ਲੱਗਦੇ ਨੇ ਵੀ ਸ਼ਾਇਦ ਪੰਜਾਬ ਦੇ ਲੋਕ ਭੋਲੇ ਭਾਲੇ ਨੇ, ਅਜਿਹਾ ਹੈ ਨਹੀਂ।
ਜੀ। ਹੂੰ ਹੂੰ ਬਿਲਕੁਲ।
ਤੁਹਾਨੂੰ ਸਮਾਂ ਦੱਸੇਗਾ ਕਿ ਦਲ ਬਦਲੀ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਪੰਜਾਬ ਦੇ ਲੋਕ ਅਸੈਪਟ ਕਰਦੇ ਨੇ ਜਾਂ ਨਹੀਂ ਕਰਦੇ।
ਜਾਂ ਨਹੀਂ, ਬਿਲਕੁਲ। ਹੂੰ
ਭਾਵੇਂ ਅੱਜ ਦੇ ਦਿਨ ਉਹ ਆਪੋ ਆਪਣੀਆਂ ਟਿਕਟਾਂ ਪੱਕੀਆਂ ਕਰ ਰਹੇ ਨੇ ਤੇ ਬਹੁਤ ਸਾਰੀਆਂ ਦਲ ਬਦਲੀਆਂ ਆਉਣ ਵਾਲੇ ਦਿਨਾਂ 'ਚ ਵੀ ਹੋਣਗੀਆਂ।
ਹੂੰ
ਜ਼ਿਆਦਾਤਰ ਤਾਂ ਭਾਜਪਾ ਵੱਲ ਹੀ ਜਾ ਰਹੇ ਨੇ ਜਿਹੜੇ ਉਮੀਦਵਾਰ ਨੇ।
ਹੂੰ
ਪਰ ਜਿਵੇਂ ਹੁਣ ਜੇ ਪਟਿਆਲੇ ਦੀ ਵੀ ਗੱਲ ਕਰ ਲਈਏ, ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ, ਖਨੌਰੀ ਬਾਰਡਰ ਤੇ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ, ਕਿੰਨੇ ਸਾਰੇ ਪਿੰਡਾਂ ਵਿੱਚ ਆਪਣੇ ਬਨੂੜ ਨੇੜਲੇ ਜੰਗਪੁਰਾ ਵਾਲਿਆਂ ਨੇ ਕੌਮੀ ਹਾਈਵੇ ਤੇ ਵੱਡਾ ਸਾਰਾ ਬੋਰਡ ਲਾ ਦਿੱਤਾ ਕਿ ਸਾਡੇ ਪਿੰਡ 'ਚ ਕਿਰਪਾ ਕਰਕੇ ਕੋਈ ਬੰਦਾ ਚੋਣ ਪ੍ਰਚਾਰ ਕਰਨ ਨਾ ਆਵੇ।
ਹੂੰ ਹੂੰ ਹੂੰ।
ਇਹ ਸਾਰੀਆਂ ਚੀਜ਼ਾਂ ਵੀ ਸਮੀਕਰਨ ਨੂੰ ਤਬਦੀਲ ਕਰਨਗੀਆਂ ਲੋਕ ਸਭਾ ਚੋਣਾਂ ਦਾ ਇਸ ਵਾਰ।
ਬਿਲਕੁਲ ਜੀ।
ਬਹੁਤ ਸਾਰੀਆਂ ਭਾਵੇਂ ਭਾਜਪਾ ਲਈ ਜ਼ਿਆਦਾ ਦੁਸ਼ਵਾਰੀਆਂ ਨੇ, ਪਰ ਦੂਜਿਆਂ ਨੂੰ ਵੀ ਸਵਾਲ ਜਵਾਬ, ਖਾਸ ਕਰਕੇ ਹੁਕਮਰਾਨ ਧਿਰ ਨੂੰ ਵੀ ਸਵਾਲ ਜਵਾਬ ਤਾਂ ਲੋਕ ਜ਼ਰੂਰ ਪੁੱਛਣਗੇ।
ਹੂੰ।
ਤੇ ਦਲ ਬਦਲੀਆਂ ਤੇ ਫੇਰ ਬਦਲੀਆਂ, ਇਹ ਤਾਂ ਮੈਨੂੰ ਲੱਗਦਾ ਚੱਲਦਾ ਹੀ ਰਹੂਗਾ। ਇਹਦੇ ਨਾਲ ਰੌਚਕਤਾ ਕੀ ਹੈ, ਲੋਕੀ ਮਖੌਲ ਹੀ ਕਰ ਰਹੇ ਨੇ ਲੀਡਰਾਂ ਨੂੰ, ਜਿਹੜੇ ਰਾਤੋਂ ਰਾਤ ਵੀ ਮਾਂ ਨੂੰ ਆਪਣੇ ਨੂੰ ਕਿਵੇਂ ਬਦਲ ਲੈਂਦੇ ਨੇ।
ਹੂੰ।
ਇੱਕ ਪਾਸੇ ਇੱਕ ਦਿਨ ਪਹਿਲਾਂ ਮੇਰੀ ਮਾਂ ਪਾਰਟੀ ਇਹ, ਦੂਜੇ ਦਿਨ ਮੇਰੀ ਮਾਂ ਪਾਰਟੀ ਇਹ, ਵੀ ਕੀ ਮਾਂ ਨੂੰ ਵੀ ਬਦਲਿਆ ਜਾ ਸਕਦਾ ਹੈ?
ਹੂੰ, ਬਿਲਕੁਲ।
ਇਹ ਬਹੁਤ ਸਾਰੇ ਕੁਐਸਚਨ ਨੇ, ਬਹੁਤ ਸਾਰੇ ਜਿਹੜੇ ਜਿਨ੍ਹਾਂ ਦੇ ਉੱਤਰ ਸਮਾਂ ਹੀ ਦੇਵੇਗਾ।
ਬਿਲਕੁਲ ਜੀ, ਬਿਲਕੁਲ। ਇਹ ਆਇਆ ਰਾਮ ਗਿਆ ਰਾਮ ਵਾਲੀ ਜਿਹੜੀ ਮੁਹਾਵਰਾ ਸੀ, ਕਹਾਵਤ ਸੀ, ਉਹ ਹੁਣ ਫਿਰ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ। ਸੋ ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਕੀਮਤੀ ਵਿਚਾਰ puadh tv punjab ਦੇ ਉੱਤੇ ਦਿੱਤੇ ਨੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ, ਸੋ ਇਹ ਸਨ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ, ਜਿਨ੍ਹਾਂ ਨੇ ਪਟਿਆਲਾ ਸੀਟ ਨੂੰ ਲੈ ਕੇ ਆਪਣੇ ਜਿਹੜੇ ਵਿਚਾਰ ਨੇ ਉਹ ਰੱਖੇ ਨੇ ਕਿ ਪੰਜਾਬ ਦੇ ਇਸ ਪਟਿਆਲਾ ਸੀਟ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸਿਆਸੀ ਫੇਰ ਬਦਲ ਵੀ ਹੋ ਸਕਦੇ ਨੇ, ਕਿ ਕਾਂਗਰਸ ਦੇ ਲਈ ਵੱਡੀ ਚੁਣੌਤੀ ਹੋਵੇਗਾ ਜੇਕਰ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਉਹ ਉਮੀਦਵਾਰ ਐਲਾਨਦੀ ਹੈ, ਕਿ ਉਹ ਜਿਹੜੇ ਟਕਸਾਲੀ ਪਰਿਵਾਰ ਨੇ ਜਿਹੜੇ ਟਿਕਟ ਦੇ ਦਾਅਵੇਦਾਰੀ ਕਰ ਰਹੇ ਸਨ, ਕਿ ਉਹਨਾਂ ਨੂੰ ਨਾਲ ਲੈ ਕੇ ਡਾਕਟਰ ਧਰਮਵੀਰ ਗਾਂਧੀ ਨਾਲ ਚੱਲਣਗੇ ਜਾਂ ਫਿਰ ਨਹੀਂ। ਇਹ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਕੁਝ ਦਿਨਾਂ ਦੇ ਵਿੱਚ ਹੀ ਸਥਿਤੀ ਕਲੀਅਰ ਹੋ ਜਾਵੇਗੀ ਕਿ ਪਟਿਆਲਾ ਸੀਟ ਦੇ ਉੱਤੇ ਕਿਹੋ ਜਿਹੇ ਸਮੀਕਰਨ ਬਦਲਦੇ ਦਿਖਾਈ ਦੇਣਗੇ। ਸੋ ਤੁਸੀਂ ਜੁੜੇ ਰਹੋ puadh tv punjab ਦੇ ਨਾਲ, ਤੁਹਾਨੂੰ ਮਿਲਾਉਂਦੇ ਰਹਾਂਗੇ ਹਰ ਇੱਕ ਖਬਰ ਦੇ ਉੱਤੇ, ਪੰਜਾਬ ਦੀ ਸਿਆਸਤ ਨੂੰ ਲੈ ਕੇ ਹਰ ਇੱਕ ਖਬਰ ਦੇ ਉੱਤੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ puadh tv punjab ਦੇ ਨਾਲ। ਧੰਨਵਾਦ।